ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਆਪਣੇ ਸੂਟ ਰੈਡੀ ਹੋ ਕੇ ਆਏ ਸੀ ਜੀ ਟਾਈ ਡਾਈ ਦੇ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਜੇ ਸਾਡੇ ਤੋਂ ਬਣਵਾਉਣੇ ਹੋਣ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਮੇਰੇ ਚੈਨਲ ਤੇ ਨਵੇਂ ਹੋ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਪਲੀਜ਼ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਜੀ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ। ਇਹ ਵਾਲਾ ਸੂਟ ਹੈਗਾ ਜੀ ਜਿਹੜਾ ਇਹ ਆਪਾਂ ਰੈਡੀ ਕਰਾਇਆ ਜੀ, ਇਹ ਜਾਰਜੱਟ ਸਟੱਫ ਦੇ ਉੱਪਰ ਬਣਿਆ ਹੋਇਆ ਜੀ। ਬਹੁਤ ਸੋਹਣਾ ਪਿਓਰ ਜਾਰਜੱਟ ਦਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਸਿੰਥੈਟਿਕ ਜਾਰਜੱਟ ਨਹੀਂ ਹੈ ਜੀ, ਇਹ ਬਹੁਤ ਸੋਹਣੀ ਜਾਰਜੱਟ ਹੈ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣੀ ਜਾਰਜੱਟ ਹੈ ਇਹ, ਬਹੁਤ ਸੋਹਣੀ ਜਾਰਜੱਟ ਹੈ, ਸਿੰਥੈਟਿਕ ਨਹੀਂ ਹੈ ਜੀ। ਤੇ ਇਹਦੇ ਇਸ ਤਰ੍ਹਾਂ ਆਪਾਂ ਉੱਪਰ ਤਿੱਕਰ ਕੰਮ ਕਰਾਇਆ ਜੀ, ਸ਼ਰਟ ਦੇ ਉੱਪਰ ਤਿੱਕਰ ਡਿਜ਼ਾਈਨ ਬਣਿਆ ਜੀ, ਇਹ ਪੂਰਾ ਉੱਪਰ ਤਿੱਕਰ ਨੈਕ ਤਿੱਕਰ ਇਹ ਡਿਜ਼ਾਈਨ ਜਾਊਗਾ। ਇਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਊਗਾ ਜੀ, ਨੈਕ ਤਿੱਕਰ ਉੱਪਰ ਉੱਪਰ ਤਿੱਕਰ ਨੈਕ ਤਿੱਕਰ ਇਹ ਡਿਜ਼ਾਈਨ ਜਾਊਗਾ। ਤੇ ਇਸ ਤਰ੍ਹਾਂ ਇਹ ਘੇਰੇ ਦੇ ਉੱਪਰ ਇਹਦਾ ਬਣਿਆ ਹੋਇਆ ਜੀ ਡਿਜ਼ਾਈਨ, ਘੇਰੇ ਦੇ ਉੱਪਰ ਕੱਟ ਵਰਕ ਦਾ ਡਿਜ਼ਾਈਨ ਬਣਿਆ ਜੀ। ਤੇ ਇਹ ਵਾਲੀ ਇਹਦੇ ਨਾਲ ਬਾਟਮ ਆਊਗੀ ਟਾਈ ਡਾਈ ਦੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਇਹ ਪੀਸ ਰੈਡੀ ਹੋਇਆ। ਟਾਈ ਡਾਈ ਦੀ ਬਾਟਮ ਆਊਗੀ, ਪਲੇਨ ਨਾਲ ਸ਼ਰਟ ਆਊਗੀ। ਤੁਸੀਂ ਸ਼ਰਟ ਟਾਈ ਡਾਈ ਦੀ ਵੀ ਕਰਾ ਸਕਦੇ ਹੋ, ਬਾਟਮ ਪਲੇਨ ਵੀ ਕਰਾ ਸਕਦੇ ਹੋ, ਜਿਵੇਂ ਦੀ ਤੁਹਾਡੀ ਚੋਇਸ ਹੈ ਜੀ, ਉਸੇ ਤਰ੍ਹਾਂ ਆਪਾਂ ਤੁਹਾਨੂੰ ਇਹ ਸੂਟ ਰੈਡੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦਾ ਇਹ ਸੂਟ ਹੈ ਜੀ, ਓਨਲੀ ਸਾਢੇ ਤੇਈ ਸੌ ਰੁਪਏ ਇਹਦਾ ਪ੍ਰਾਈਸ ਹੈ ਜੀ। ਤੁਹਾਨੂੰ ਨਾਲ ਦੁਪੱਟਾ ਵੀ ਮਿਲੂਗਾ ਜੀ, ਸ਼ਰਟ ਵੀ ਮਿਲੂਗੀ with tie dye with work. ਤੁਹਾਨੂੰ ਇਹ ਸੂਟ ਸਾਢੇ ਤੇਈ ਸੌ ਦੇ ਵਿੱਚ ਤੁਹਾਡੇ ਘਰੇ ਪਹੁੰਚਦਾ ਹੋ ਜੂਗਾ ਜੀ, ਘਰੇ ਪਹੁੰਚ ਜੂਗਾ ਤੁਹਾਨੂੰ ਇਹ ਸੂਟ ਸਾਢੇ ਤੇਈ ਸੌ ਦੇ ਵਿੱਚ। ਦੇਖੋ ਜੀ, ਇਸ ਤਰ੍ਹਾਂ ਇਹਦੀ ਲੁੱਕ ਆਊਗੀ ਜੀ। ਇਹ ਔਨ ਆਰਡਰ ਪੀਸ ਰੈਡੀ ਹੋਇਆ ਜੀ, ਤੁਸੀਂ ਆਪਦੀ ਚੋਇਸ ਦੇ ਮੁਤਾਬਕ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਲੱਗਦਾ ਜੀ ਇਹ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ ਜੀ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ ਜੀ। ਕੰਮ ਬਹੁਤ ਹੀ ਸਫਾਈ ਦੇ ਨਾਲ ਹੁੰਦਾ ਜੀ ਆਪਣਾ। ਆਪਾਂ ਨਾ ਤਾਂ ਮਾੜਾ ਫੈਬਰਿਕ ਲਾਈਏ ਜੀ, ਨਾ ਆਪਾਂ ਮਾੜਾ ਕੰਮ ਕਰੀਏ ਜੀ। ਤੇ ਇਹ ਇਹਦੀਆਂ ਬਾਜੂ ਆਉਣਗੀਆਂ ਜੀ, ਟਾਈ ਡਾਈ ਦੀਆਂ ਬਾਜੂ ਹੈ ਜੀ। ਬਾਜੂ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ ਜੀ ਘੇਰੇ ਵਾਲਾ।
ਟਾਈ ਡਾਈ ਦੀਆਂ ਬਾਜੂ ਆਉਣਗੀਆਂ, ਬਹੁਤ ਸੋਹਣਾ ਪੀਸ ਬਣੂਗਾ ਜੀ ਇਹ ਰੈਡੀ ਹੋ ਕੇ। ਆਪਾਂ ਜਦੋਂ ਇਹ ਸੂਟ ਕਸਟਮਰ ਨੇ ਸਟਿਚ ਕਰਾ ਕਰਾ ਲਿਆ ਜੀ, ਆਪਾਂ ਤੁਹਾਨੂੰ ਵੀਡੀਓ ਇਹਦੀ ਸ਼ੇਅਰ ਕਰਾਂਗੇ। ਦੇਖੋ, ਬਹੁਤ ਸੋਹਣਾ ਕੰਮ ਬਾਜੂ ਤੇ ਹੋਇਆ, ਟਾਈ ਡਾਈ ਦੀਆਂ ਬਾਜੂ ਬਣੀਆਂ ਤੇ ਪਲੇਨ ਸ਼ਰਟ ਹੈ, ਨਾਲ ਟਾਈ ਡਾਈ ਦੀ ਇਹਦੇ ਬਾਟਮ ਹੈ ਤੇ ਟਾਈ ਡਾਈ ਦਾ ਹੀ ਇਹਦਾ ਦੁਪੱਟਾ ਆਊਗਾ। ਸਾਰੇ ਦੁਪੱਟੇ ਦੇ ਉੱਪਰ ਟਾਈ ਡਾਈ ਹੈ ਇਸੇ ਤਰ੍ਹਾਂ ਸੇਮ ਬਾਟਮ ਨਾਲ ਦੀ, ਤੇ ਬਹੁਤ ਸੋਹਣਾ ਇਹ ਪੀਸ ਲੱਗੂਗਾ ਜਦੋਂ ਇਹ ਪੂਰਾ ਬਣ ਗਿਆ। ਅਸਲੀ ਲੁੱਕ ਸੂਟ ਦੀ ਬਣਨ ਤੋਂ ਬਾਅਦ ਆਉਂਦੀ ਹੈ। ਇਹ ਦੇਖੋ, ਕਿੰਨੀ ਸੋਹਣੀ ਇਹਦੀ ਲੁੱਕ ਆਊਗੀ। ਅਗਲਾ ਸੂਟ ਆਪਣਾ ਰੈਡੀ ਹੋਇਆ ਜੀ ਮਸਲੀਨ ਦੇ ਉੱਪਰ। ਇਹ ਵੀ ਟਾਈ ਡਾਈ ਦਾ ਬਣਿਆ ਜੀ ਸੂਟ, ਪਰ ਇਹਦੇ ਤੇ ਵਰਕ ਨਹੀਂ ਹੋਇਆ। ਇਹ ਦੇਖੋ, ਇਹ ਇਹਦੀ ਬਾਟਮ ਆਊਗੀ ਪਲੇਨ, ਪਲੇਨ ਬਾਟਮ ਹੈ, ਨਾਲ ਇਹਦੀ ਸ਼ਰਟ ਆਊਗੀ ਜੀ ਟਾਈ ਡਾਈ ਦੀ ਇਸ ਤਰ੍ਹਾਂ। ਤੁਸੀਂ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਤੇ ਨਾਲ ਇਹਦੇ ਦੁਪੱਟਾ ਆਊਗਾ ਜੀ ਟਾਈ ਡਾਈ ਦਾ। ਇਹ ਇਹਦਾ ਦੁਪੱਟਾ ਆ ਗਿਆ ਜੀ। ਇਹ ਟਾਈ ਡਾਈ ਦਾ ਦੁਪੱਟਾ ਆ ਜਾਊਗਾ। ਬਹੁਤ ਸੋਹਣੀ ਟਾਈ ਡਾਈ ਹੋਈ ਹੈ ਜੀ, ਪੂਰਾ ਸੂਟ ਮਸਲੀਨ ਦਾ ਜੀ। ਇਹ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ, with stuff, with tie dye, with shipping. ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਹ ਘਰੇ ਮਿਲ ਜੂਗਾ ਜੀ। ਆਪਾਂ ਨਾਲ ਇਹਦੀ ਜੇ ਫੋਟੋ ਹੋਈ ਤਾਂ ਆਪਣੇ ਕੋਲੇ ਫੋਟੋ ਵੀ ਲਾ ਦਾਂਗੇ ਇਹਦੀ ਵੀ ਕਿਸ ਤਰ੍ਹਾਂ ਇਹ ਬਣ ਕੇ ਰੈਡੀ ਹੋਊਗਾ। ਬਹੁਤ ਸੋਹਣਾ ਬਣੂਗਾ ਜੀ ਸੂਟ। ਇਹ ਮਸਲੀਨ ਦਾ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈ ਜੀ ਮਸਲੀਨ ਦਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਦੋ ਸੂਟ ਦਿਖਾਏ ਆ ਜੀ ਆਪਾਂ ਬਹੁਤ ਸੋਹਣੇ ਟਾਈ ਡਾਈ ਦੇ, ਇੱਕ ਮਸਲੀਨ ਦਾ, ਇੱਕ ਜਾਰਜੱਟ ਦਾ ਜੀ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ ਤੁਸੀਂ ਆਰਡਰ ਕਰ ਸਕਦੇ ਹੋ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸਾਡਾ WhatsApp number ਅਠਾਸੀ ਚਾਰ ਸੌ ਸੱਤਰ ਛਿਹੱਤਰ ਅੱਠ ਸੌ ਬਾਈ ਹੈ ਜੀ। ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ। ਤੇ ਇੱਕ ਵਾਰੀ ਤੁਸੀਂ ਸਾਡੇ ਤੋਂ ਸੂਟ ਜ਼ਰੂਰ ਬਣਵਾ ਕੇ ਦੇਖੋ, ਫੇਰ ਹੀ ਤੁਹਾਨੂੰ ਸਾਡੇ ਕੰਮ ਦਾ ਪਤਾ ਲੱਗੂਗਾ ਜੀ। ਬਹੁਤ ਸੋਹਣੀ ਲੁੱਕ ਆਊਗੀ ਜੀ ਇਹ ਸੂਟ ਦੀ ਬਣ ਕੇ, ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਜਲਦੀ ਜਲਦੀ ਆਰਡਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣੀ ਭੈਣ ਦੀ ਸਪੋਰਟ ਕਰੋ ਜੀ। ਸਾਰੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.